ਇਸ ਪਰਿਵਾਰ ਦੇ ਨਾਲ ਮੈਂ ਮਿਲਣ ਆਇਆ। ਔਰ ਇੱਕ ਗੱਲ ਬੜੀ ਸਾਫ਼ ਹੈ ਕਿ ਵਾਹਿਗੁਰੂ ਦੀ ਈਸ਼ਵਰ ਦੀ ਬੜੀ ਕਿਰਪਾ ਹੋਈ ਹੈ। ਜਿਸ ਤਰੀਕੇ ਨਾਲ ਤੁਹਾਡੇ ਸਾਹਮਣੇ ਦੱਸਿਆ ਗਿਆ ਹੈ ਕਿ ਜਿਹੜੇ ਵਾਪਸੀ ਤੇ ਉਹਨਾਂ ਨੇ ਫਾਇਰ ਕੀਤੇ ਨੇ ਉਹ ਦੋ ਗੁੱਲੀਆਂ ਜਿਹੜੀਆਂ ਉਹ ਥੱਲੇ ਡਿੱਗੀਆਂ ਚਲੇ ਨਹੀਂ ਫਾਇਰ ਹੋਣਾ। ਇਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ। ਔਰ ਇਹ ਕੋਈ ਇੱਕ ਇਨਸੀਡੈਂਟ ਨਹੀਂ ਹੈ। ਅੰਮ੍ਰਿਤਸਰ ਮੋਗਾ ਅਬੋਹਰ ਅਜਿਹੀ ਹੈ ਅਤੇ ਮਜੀਠਾ ਇਹ ਇਸ ਤਰੀਕੇ ਦੀਆਂ ਘਟਨਾਵਾਂ ਦੀ ਵਾਰਦਾਤ ਲਗਾਤਾਰ ਵਧ ਰਹੀ ਹੈ। ਅਤੇ ਸਰਕਾਰ ਜਿਹੜੀ ਹੈ ਕੇਵਲ ਆਸ਼ਵਾਸਨ ਦਿੰਦੀ ਹੈ ਡੀਜੀਪੀ ਸਾਹਿਬ ਇੱਕ ਬਿਆਨ ਦੇ ਦਿੰਦੇ ਆ ਕਾਨੂੰਨ ਵਿਵਸਥਾ ਬਣਾ ਕੇ ਰੱਖਾਂਗੇ। ਕਿਸੇ ਵੀ ਸਰਕਾਰ ਦੀ ਮੰਡਲੀ ਜ਼ਿੰਮੇਵਾਰੀ ਇਹ ਰਹਿੰਦੀ ਹੈ ਕਿ ਉੱਥੋਂ ਦੇ ਨਾਗਰਿਕ ਆਪਣੇ ਆਪ ਨੂੰ ਸੁਰੱਖਿਤ ਅਨੁਭਵ ਕਰਨ ਅੱਜ ਪੰਜਾਬ 'ਚ ਵਪਾਰੀਆਂ 'ਚ ਇੰਡਸਟਰੀਅਲਿਸ 'ਚ ਚਾਹੇ ਡਾਕਟਰ ਹੈ ਹਰ ਵਿਸ਼ਿੰਦੇ ਦੇ ਮਨ ਦੇ ਅੰਦਰ ਇੱਕ ਡਰ ਦਾ ਮਾਹੌਲ ਹੈ ਡਰ ਦਾ ਮਾਹੌਲ ਜਿਹੜਾ ਪੈਦਾ ਹੋਇਆ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਇਹਦੇ ਲਈ ਪੂਰੀ ਤਰ੍ਹਾਂ ਨਾਲ ਦੋਸ਼ੀ ਨੇ ਕਿਉਂਕਿ ਜਿੰਨੀਆਂ ਵੀ ਘਟਨਾਵਾਂ ਆਈਆਂ ਇਹਨੂੰ ਸਿੱਟੇ ਤੱਕ ਪਹੁੰਚਾਨ 'ਚ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋਈ ਹੈ ਮੈਂ ਤੁਹਾਡੇ ਮਾਧਿਅਮ ਨਾਲ ਐਸਐਸਪੀ ਗੁਰਦਾਸਪੁਰ ਨੂੰ ਬੀਜੀਪੀ ਸਾਹਿਬ ਨਾਲ ਤਾਂ ਮੇਰੀ ਸਪੈਸ਼ਲ ਤੇ ਗੱਲ ਹੋਈ ਹੈ ਇਹਨੂੰ ਇਹਦੇ ਐਂਗਲ ਨਾਲ ਬਦਲਣਾ ਪਹੁੰਚਾਣਾ ਮਾਰਨਾ ਘਟਨਾ ਤੇ ਇਹਦੀ ਸਚਾਈ ਜਿਹੜੀ ਐ ਉਹ ਬਾਹਰ ਆਣੀ ਚਾਹੀਦੀ ਐ ਕਿਹੜੇ ਲੋਕ ਨੇ ਜਿਹੜੇ ਪੰਜਾਬ ਦੇ ਅਮਨ ਨੂੰ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਕਿਹੜੇ ਲੋਕ ਨੇ ਜਿਹੜੇ ਲੋਕਾਂ ਦੇ ਮਨ 'ਚ ਡਰ ਪੈਦਾ ਕਰਨਾ ਚਾਹੁੰਦੇ ਨੇ ਐਸੇ ਸ਼ਰਾਸਤੀ ਸ਼ਰਾਰਤੀ ਤੱਤ ਜਿਹੜੇ ਨੇ ਜਿਹੜੇ ਗੈਂਗਸਟਰ ਨੇ ਇਹਨਾਂ ਦੇ ਉੱਤੇ ਕਠੋਰ ਕਾਰਵਾਈ ਹੋਏ ਗੋੰਗਲਾਂ ਤੋਂ ਮਿੱਟੀ ਨਾ ਝੜੇ एसएसपी साहब नु बड़ी गंभीरता नाल इस मामले नु ਲੈਣਾ ਚਾਹੀਦਾ ਔਰ ਦੋਸ਼ੀਆਂ ਨੂੰ ਜਲਤੋ ਜਲਤ ਪਹੜਨਾ ਚਾਹੀਦਾ ਹੈ ਇਹ ਗੱਲ ਸਮਝ ਲੈਣਾ ਜੇ ਪੁਲਿਸ ਦੀ ਇੱਛਾ ਸ਼ਕਤੀ ਮੈਦੋਜ ਹੈ ਨਾ ਕਿ ਅਸੀਂ ਕ੍ਰਾਈਮ ਖਤਮ ਕਰਨਾ ਹੈ ਤੇ ਦੁਨੀਆ ਦੀ ਕੋਈ ਤਾਕਤ ਕ੍ਰਾਈਮ ਨਹੀਂ ਕਰ ਸਕਦੀ ਇਹ ਪੰਜਾਬ ਨੇ ਕਾਲੇ ਦੌਰ ਦੇਖਿਆ ਔਰ ਉਹਦਾ ਮੁਕਾਬਲਾ ਕੀਤਾ ਹੋਇਆ ਲੇਕਿਨ ਜਦ ਦੀ ਇਹ ਮਾਨ ਸਰਕਾਰ ਆਈ ਹੈ ਇੱਥੇ ਕਾਨੂੰਨ ਦਾ ਨਹੀਂ ਗੈਂਗਸਟਰਾਂ ਦਾ ਰਾਜ ਹੈ ਜੰਗਲ ਰਾਜ ਚੱਲ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਇਹਨੂੰ ਠੱਲ ਪੈਣੀ ਚਾਹੀਦੀ ਹੈ ਔਰ ਠੱਲ ਤਾਂ ਹੀ ਪਏਗੀ ਜੇ ਗੁੰਗਰੂਆਂ ਤੋਂ ਮਿੱਟੀ ਨਹੀਂ ਝੜੇਗੀ ਦੋਸ਼ੀਆਂ ਤੱਕ ਪੁੱਜਣ ਲਈ ਸਰਕਾਰ ਸੰਜੀਦਗੀ ਨਾਲ ਲੱਗੇਗੀ ਔਰ ਪੁਲਿਸ ਜਿਹੜੀ ਹੈ ਆਪਣੀ ਭੂਮਿਕਾ ਜਿਹੜੀ ਹੈ ਬਿਨਾਂ ਕਿਸੇ ਦਬਾਅ ਤੋਂ ਨਿਭਾਏਗੀ ਸਰ ਅੰਮ੍ਰਿਤਸਰ ਦੇ ਦਰبار صاحب ਦੇ ਉੱਤੇ ਲਗਾਤਾਰ ਈਮੇਲ ਆ ਰਹੀਆਂ ਉਹ ਵੀ ਨਹੀਂ ਅਜੇ ਤੱਕ ਪੜੀ ਜਾ ਰਹੇ ਹੁੰਦ ਤੱਕ ਲਗਾਤਾਰ ਕਿੰਨੀਆਂ ਈਮੇਲ ਆ ਚੁੱਕੀਆਂ ਆ ਦਰਬਾਰ ਸਾਹਿਬ ਦੀ ਉਪਰ ਉਡਾਣ ਵਾਸਤੇ ਜਿਹੜੀ ਆ ਆ ਨੰਦਰ ਖਾਨ ਉਹ ਬੜਾ ਦੇਖੋ 3 ਦਿਨ ਲਗਾਤਾਰ શ્રી ਦਰਬਾਰ ਸਾਹਿਬ ਦੇ ਅੰਦਰ ਮੇਲ ਆਂਦੀਆਂ ਰਹੀਆਂ ਔਰ ਮੁੱਖ ਮੰਤਰੀ ਕੱਲ ਬੋਲੇ ਨੇ ਔਰ ਕਿਸ ਵੇਲੇ ਬੋਲੇ ਨੇ ਜਦੋਂ ਕੇਂਦਰ ਦੀ ਸਰਕਾਰ ਦਾ ਵੀ ਇਨਵਾਲਵਮੈਂਟ ਸ਼ੁਰੂ ਹੁੰਦੀ ਔਰ ਮੈਨੂੰ ਫੋਨ ਆਂਦਾ ਔਰ ਮੈਂ ਸ਼ਵੇਤ ਪਾਲਿਕ ਜੀ ਨੂੰ ਕਹਿਣਾ ਕਿ ਉੱਥੇ ਜਾ ਕੇ ਮਿਲ ਕੇ ਆਓ ਔਰ ਉਹ ਸ਼੍ਰੀ ਦਰਵਾਰ ਸਾਹਿਬ ਜਾ ਕੇ ਪ੍ਰਧਾਨ ਜੀ ਨੂੰ ਮਿਲਦੇ ਨੇ ਦੇਖੋ ਇਤਨੇ ਸੰਵੇਦਨਸ਼ੀਲ ਮੁੱਦੇ ਨੇ ਸ਼੍ਰੀ ਦਰਵਾਰ ਸਾਹਿਬ ਜੀ ਨੂੰ ਇਸ ਤਰੀਕੇ ਦੀਆਂ ਧਮਕੀਆਂ ਦੇਣਾ ਔਰ ਮੁੱਖ ਮੰਤਰੀ ਦਾ 3 ਦਿਨ ਸੁੱਤੇ ਰਹਿਣਾ ਇਤੋਂ ਹੀ ਪਤਾ ਲੱਗਦਾ ਹੈ ਕਿ ਇਹ ਸਰਕਾਰ ਕਿਦਾਂ ਚੱਲਦੀ ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਇਸ ਤਰੀਕੇ ਦੀ ਧਮਕੀਆਂ ਨੂੰ ਲਾਈਟ ਨਹੀਂ ਲੈਣਾ ਚਾਹੀਦਾ ਕਿਉਂਕਿ ਸ੍ਰੀ ਦਰਬਾਰ ਸਾਹਿਬ ਨਾਨਕ ਨਾਮ ਲੈਵਾ ਜਿੰਨੀ ਸੰਗਤ ਹੈ ਚਾਹੇ ਹਿੰਦੁਸਤਾਨਾ ਚਾਹੇ ਹਿੰਦੁਸਤਾਨ ਦੇ ਬਾਹਰ ਹੈ ਉਹਦੇ ਪ੍ਰਤੀ ਆਸਤਾ ਔਰ ਸਾਰੀ ਦੁਨੀਆ ਨਤਮਸਤਕ ਹੁੰਦੀ ਐ ਐਸੇ ਪਵਿੱਤਰ ਸਥਾਨ ਦੇ ਪ੍ਰਤੀ ਅਗਰ ਕੋਈ ਐਸੀ ਮੇਲ ਜਾਂਦੀ ਹੈ ਇਹ ਸਰਕਾਰ ਨੂੰ 3 ਦਿਨ ਨਹੀਂ ਲੱਗਣੇ ਚਾਹੀਦੇ ਤੁਹਾਨੂੰ ਵੀ ਲੱਗਦਾ ਕਿ ਕੰਨੀ ਸੁਰੱਖਿਆ ਬਲ ਛੋੜੀ ਜਾ ਦੇ ਜਿਹਦਾ ਓਜਲਾ ਜੀ ਨੇ ਮੰਗ ਕੀਤੀ ਕੰਨੀ ਸੁਰੱਖਿਆ ਬਲ ਆ ਸਕੇ ਐਸਾ ਹੈ ਕਿ ਸ਼੍ਰੀ ਦਰਵਾਰ ਸਾਹਿਬ ਜੀ ਆ ਕੁਝ ਮਰਿਆਦਾ ਹੋਈ ਹੈ ਉਹ ਕਮੇਟੀ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਵੈਸੇ ਤੇ ਮੈਂ ਦੇਖਿਆ ਹੈ ਉਥੇ CRP ਔਰ BSF ਦੇ ਨੌਜਵਾਨ ਜਿਹੜੇ ਆ ਬਾਹਰੀ ਔਰ ਤੋਰਤੇ ਲੱਗੇ ਹੋਏ ਨੇ ਸਾਡੇ ਲਈ ਸੁਰੱਖਿਆ ਮਹੱਤਵਪੂਰਨ ਹੈ ਉਹਦੇ ਨਾਲ ਨਾਲ ਉਥੋਂ ਦੀ ਪਵਿੱਤਰਤਾ ਉਥੋਂ ਦੇ ਜਿਹੜੇ ਆ ਰੀਤੀ ਰਿਵਾਜ ਉਥੋਂ ਦੀਆਂ ਜਿਹੜੀਆਂ ਕਦਰੋ ਕੀਮਤਾਂ ਉਹ ਉਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਔਰ ਬਾਕੀ ਤੇ ਹੈ ਕਿ ਗੁਰੂ ਮਹਾਰਾਜ ਤਾਂ ਸਾਰਿਆਂ ਦੀ ਰਾਖੀ ਕਰਦੇ ਨੇ ਲੇਕਿਨ ਕੁਝ ਸਿਰਫਰੇ ਜਿਨ੍ਹਾਂ ਨੂੰ ਪੰਜਾਬ ਦਾ ਅਮਨ ਪੰਜਾਬ ਦੀ ਸ਼ਾਂਤੀ ਪੰਜਾਬ ਦਾ ਭਾਈਚਾਰਾ ਚੰਗਾ ਨਹੀਂ ਲੱਗਦਾ ਉਹ ਇਦਾਂ ਦੀਆਂ ਕਟਨਾ ਕਰਦੇ ਪਏ ਨੇ ਕਰਵਾ ਰਹੇ ਨੇ ਐਸੇ ਸਾਜ਼ਿਸ਼ ਕਰਤਾ ਜਿਹੜੇ ਨੇ ਉਹ ਦੇਸ਼ ਦੇ ਅੰਦਰ ਵੀ ਹੈ ਤੇ ਦੇਸ਼ ਦੇ ਬਾਹਰ ਵੀ ਨੇ ਇਹਨਾਂ ਸਾਰੀਆਂ ਸਾਜ਼ਿਸ਼ਾਂ ਦੇ ਉੱਤੇ ਪੁਲਿਸ ਨੂੰ ਗੰਭੀਰਤਾ ਨਾਲ ਜਿੱਥੇ ਕੇਂਦਰ ਦੀ ਮਦਦ ਦੀ ਜ਼ਰੂਰਤ ਹੈ ਕੋਈ ਅਹਿਮ ਦੀ ਗੱਲ ਨਹੀਂ ਹੈ ਕੋਈ ਸਵਾਲ ਉਹ ਅਹਿਮ ਦਾ ਸਵਾਲ ਨਹੀਂ ਹੈ ਗੁਰੂ ਕਰ ਦਾ ਸਵਾਲ ਹੈ ਜਿੱਥੇ ਕੇਂਦਰ ਦੀ ਜ਼ਰੂਰਤ ਹੈ ਪੂਰੇ ਖੁੱਲੇ ਮਨ ਨਾਲ ਸਟੇਟ ਗਵਰਨਮੈਂਟ ਨੂੰ ਕੇਂਦਰ ਦੀ ਮਦਦ ਲੈਣੀ ਚਾਹੀਦੀ ਹੈ ਮੇਰਾ ਇਹ ਮੰਨਣਾ ਹੈ